ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ ਤੇ ਆਪਣਾ ਖਿਆਲ ਰੱਖ ਰਹੇ ਹੋਣਗੇ। ਠੀਕ ਹੈ ਜੀ। ਤੇ ਮੇਰਾ ਨਾਮ ਹੈ ਹਰਪ੍ਰੀਤ ਕੌਰ ਤੇ ਮੇਰੇ ਚੈਨਲ ਦਾ ਨਾਮ ਹੈ ਪ੍ਰੀਤ ਦੀ ਸਾਦਗੀ। ਤੇ ਮੈਂ ਹੁਣੀ ਜਿਹੜੀ ਅੱਜ ਦੀ ਵੀਡੀਓ ਲੈ ਕੇ ਆਈ, ਤੁਸੀਂ ਟਾਈਟਲ ਤੇ ਥੰਬਨੇਲ 'ਚ ਦੇਖ ਲਿਆ ਹੋਣਾ ਹੈ ਕਿ ਮੈਂ ਇੱਕ 7 ਡੇ hair growth challenge ਲਿੱਤਾ ਹੈ। ਹਾਂਜੀ, ਕਿਉਂਕਿ ਮੇਰਾ ਹੇਅਰ ਫਾਲ ਬਹੁਤ ਜ਼ਿਆਦਾ ਹੋ ਰਿਹਾ, ਹੱਦ ਤੋਂ ਜ਼ਿਆਦਾ ਹੋ ਰਿਹਾ ਸੀ। ਮੈਂ ਤੁਹਾਨੂੰ ਸਾਈਡ ਤੇ ਵੀ ਦਿਖਾ ਦੂੰਗੀ, ਇੰਨਾ ਜ਼ਿਆਦਾ ਮੇਰਾ ਹੇਅਰ ਫਾਲ ਹੋ ਰਿਹਾ ਕਿ ਮੈਨੂੰ ਤਾਂ ਐਂ ਹੀ ਲੱਗਦਾ ਸੀ ਕਿ ਹੁਣ ਮੇਰੇ ਸਾਰੇ ਵਾਲ ਝੜ ਜਾਣਗੇ, ਪਰ ਨਹੀਂ, ਮੈਂ ਸੋਚਿਆ ਨਹੀਂ, ਮੈਨੂੰ ਆਪਣੇ ਵਾਸਤੇ ਵੀ ਟਾਈਮ ਚਾਹੀਦਾ ਏ। ਤੇ ਮੈਂ ਆਪਣੀ ਜਿਹੜੀ ਪਹਿਲਾਂ ਰੂਟੀਨ ਫੋਲੋ ਕੀਤੀ ਸੀਗੀ, ਆਪਣੇ hair care ਲਈ ਕਰਦੀ ਸੀ ਮੈਂ, ਉਹ ਕਿਉਂ ਨਾ ਦੁਬਾਰਾ ਸਟਾਰਟ ਕਰਾਂ। ਤੇ ਇਹਦੇ ਨਾਲ ਨਾਲ ਮੈਂ ਸੋਚਿਆ ਕਿਉਂ ਨਾ ਮੈਂ ਆਪਣੇ ਸਬਸਕ੍ਰਾਈਬਰ ਨਾਲ ਵੀ ਇਹਨੂੰ ਸ਼ੇਅਰ ਕਰਾਂ, ਤਾਂ ਕਿ ਕਿਸੇ ਨੂੰ ਫਾਇਦਾ ਮਿਲ ਸਕੇ ਮੇਰੀ hair care ਰੂਟੀਨ ਨੂੰ ਫੋਲੋ ਕਰਕੇ, ਤੇ ਉਹ ਵੀ ਆਪਣੇ hair ਮੇਰੇ ਵਾਲਾਂ ਦੀ ਤਰ੍ਹਾਂ ਲੰਬੇ ਤੇ ਬਹੁਤ ਸੋਹਣੇ hair ਪਾ ਸਕਣ। ਠੀਕ ਹੈ ਜੀ। ਤੇ ਅੱਜ ਫਸਟ ਡੇ ਹੈ hair growth ਚੈਲੰਜ ਦਾ 7 ਦਾ। ਠੀਕ ਹੈ। ਆਪਾਂ 7 ਦਿਨ ਲਗਾਤਾਰ ਆਪਣੇ hair ਦੀ ਕੇਅਰ ਕਰਨੀ ਹੈ, ਮਤਲਬ ਠੀਕ ਹੈ, ਆਪਾਂ ਡੇ ਬਾਏ ਡੇ ਕੁਛ ਨਾ ਕੁਛ ਰੈਮਡੀਜ਼ ਅਪਲਾਈ ਕਰਾਂਗੇ ਤੇ ਦੇਖਾਂਗੇ ਸੱਤਵੇਂ ਦਿਨ ਆਪਣਾ ਜਿਹੜਾ ਹੇਅਰ ਫਾਲ ਹੈ ਕਿੰਨਾ ਕੰਟਰੋਲ ਹੁੰਦਾ ਹੈ। ਠੀਕ ਹੈ ਜੀ। ਤੇ ਮੈਂ ਹੁਣ ਜ਼ਿਆਦਾ ਟਾਈਮ ਨਹੀਂ ਲੈਂਦੀ ਤੁਹਾਡਾ। ਜੇ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਓ। ਠੀਕ ਹੈ। ਜੇ ਤੁਸੀਂ ਮੇਰੇ ਨਾਲ ਜੁੜਨਾ ਚਾਹੁੰਦੇ ਹੋ, ਮੇਰੇ ਨਾਲ ਮੇਰਾ ਆਹ ਵਾਲਾ ਹੇਅਰ ਗਰੋਥ ਚੈਲੰਜ 7 ਵਾਲਾ ਲੈਣਾ ਚਾਹੁੰਦੇ ਹੋ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ। ਜ਼ਿਆਦਾ ਟਾਈਮ ਨਹੀਂ ਲੈਂਦੇ। ਅੱਜ ਦਾ ਜਿਹੜਾ ਆਪਣਾ ਫਸਟ ਡੇ ਹੈ, ਹੇਅਰ ਗਰੋਥ ਚੈਲੰਜ ਦਾ ਫਸਟ ਡੇ ਹੈ, ਉਹਦੇ 'ਚ ਆਪਾਂ ਇੱਕ ਟੋਨਰ ਪ੍ਰਿਪੇਅਰ ਕਰਨਾ ਹੈ। ਠੀਕ ਹੈ ਜੀ। ਇਹ ਵਾਲਾ ਟੋਨਰ ਉਹ, ਠੀਕ ਹੈ ਜੀ, ਇਹ ਆਪਾਂ ਕਲੌਂਜੀ ਤੋਂ ਬਣਾਉਣਾ ਹੈ। ਕਿਵੇਂ ਬਣਾਉਣਾ ਹੈ ਮੈਂ ਸਾਈਡ ਤੇ ਤੁਹਾਨੂੰ ਦਿਖਾ ਦਿੰਦੀ ਹਾਂ। ਠੀਕ ਹੈ ਜੀ। ਬਹੁਤ ਹੀ ਅਸਰਦਾਰ ਇਹ ਟੋਨਰ ਹੈ। ਨਾ ਸਿਰਫ ਇਹ ਤੁਹਾਡੇ ਹੇਅਰ ਫਾਲ ਨੂੰ ਕੰਟਰੋਲ ਕਰੂਗਾ, ਜੇ ਤੁਹਾਡੇ ਪ੍ਰੀ ਮੈਚੁਰ ਗ੍ਰੇ ਹੇਅਰ ਆ ਰਹੇ ਨੇ, ਮਤਲਬ ਉਮਰ ਤੋਂ ਪਹਿਲਾਂ, ਟਾਈਮ ਤੋਂ ਪਹਿਲਾਂ ਤੁਹਾਡੇ ਜਿਹੜੇ ਵਾਲ ਸਫੇਦ ਹੋ ਰਹੇ ਨੇ, ਚਿੱਟੇ ਹੋ ਰਹੇ ਨੇ, ਤੇ ਉਹਨਾਂ ਨੂੰ ਵੀ ਇਹ ਕਿਉਰ ਕਰੂਗਾ ਜੇ ਤੁਸੀਂ ਇਹਦਾ ਲਗਾਤਾਰ ਯੂਜ਼ ਕਰੋਗੇ। ਠੀਕ ਹੈ। ਜੇ ਤੁਸੀਂ ਮੇਰੀ ਵੀਡੀਓਜ਼ ਜ਼ਿਆਦਾਤਰ ਦੇਖੋਗੇ ਤਾਂ ਮੈਂ ਕਲੌਂਜੀ ਦੇ ਪਾਣੀ ਦਾ ਆਪਣੇ ਹੇਅਰ ਲਈ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ, ਕਿਉਂਕਿ ਸਮੇਂ ਤੋਂ ਪਹਿਲਾਂ ਅੱਜ ਕੱਲ੍ਹ ਦਾ ਆਪਣਾ ਰਹਿਣ ਸਹਿਣ ਐਵੇਂ ਦਾ, ਖਾਣ ਪੀਣ ਐਵੇਂ ਦਾ ਕਿ ਆਪਣੇ ਜਿਹੜੇ ਵਾਲ ਹੈ ਉਹ ਸਮੇਂ ਤੋਂ ਪਹਿਲਾਂ ਚਿੱਟੇ ਆ ਰਹੇ ਹਨ। ਠੀਕ ਹੈ। ਤੇ ਉਹਦਾ ਇਹ ਬਹੁਤ ਹੀ ਵਧੀਆ ਇਲਾਜ ਹੈ ਤੇ ਹੇਅਰ ਫੋਲ ਨੂੰ ਤਾਂ ਇਹ ਕੰਟਰੋਲ ਕਰੂਗਾ, ਜਿਹੜੀ ਝੜਦੇ ਵਾਲ ਹੈ ਉਹਨੂੰ ਤਾਂ ਇਹ ਬਹੁਤ ਜ਼ਿਆਦਾ ਕੰਟਰੋਲ ਕਰੂਗਾ। ਠੀਕ ਹੈ ਜੀ। ਤੇ ਇਹ ਕਿਵੇਂ ਬਣਾਉਣਾ ਮੈਂ ਸਾਈਡ ਤੇ ਤੁਹਾਨੂੰ ਦਿਖਾ ਦਿੰਦੀ ਹਾਂ। ਆਪਾਂ ਇੱਕ ਬਰਤਨ 'ਚ ਪਾਣੀ ਲੈ ਲੈਣਾ। ਮੈਂ ਇੱਥੇ ਇੱਕ ਗਲਾਸ ਲਿਆ ਏ, ਕਿਉਂਕਿ ਜਿਹੜਾ ਬਾਕੀ ਮੇਰਾ ਟੋਨਰ ਬਚ ਜਾਂਦਾ ਹੈ ਨਾ, ਤੇ ਉਹ ਮੈਂ ਆਪਣਾ ਸ਼ੈਂਪੂ 'ਚ ਡਾਇਲਿਊਟ ਕਰਕੇ DIY shampoo ਤਿਆਰ ਕਰ ਲੈਂਦੀ ਹਾਂ। ਤੇ ਆਪਾਂ ਨੂੰ ਸ਼ੈਂਪੂ ਵੀ ਬਹੁਤ ਜ਼ਿਆਦਾ ਹੇਅਰ ਫੋਲ ਰੋਕਣ ਵਿੱਚ ਮਦਦ ਕਰਦਾ ਹੈ। ਠੀਕ ਹੈ। ਤੇ ਉਹਦੇ 'ਚ ਆਪਾਂ ਕਲੌਂਜੀ ਦੇ 2 ਚਮਚ ਪਾ ਲੈਣੇ, ਜਿਵੇਂ ਮੈਂ ਸਾਈਡ ਤੇ ਦਿਖਾਈ ਰਹੀ ਹਾਂ ਤੁਹਾਨੂੰ। ਠੀਕ ਹੈ। ਆਪਾਂ ਉਹਨੂੰ ਉਬਾਲ ਲੈਣਾ, 10 ਤੋਂ 15 ਮਿੰਟ ਉਬਾਲਾਂਗੇ ਆਪਾਂ ਘੱਟ ਫਲੇਮ ਤੇ। ਗੈਸ ਦਾ ਜਿਹੜਾ ਫਲੇਮ ਉਹ ਘੱਟ ਰੱਖਣਾ ਹੈ ਆਪਾਂ, ਠੀਕ ਹੈ, ਬਿਲਕੁਲ ਹੀ ਘੱਟ। ਉਹ 'ਤੇ ਆਪਾਂ 10 ਤੋਂ 15 ਮਿੰਟ ਇਹਨੂੰ ਉਬਾਲ ਲੈਣਾ ਤੇ ਉਹ ਤੋਂ ਬਾਅਦ ਸਟੇਨ ਕਰਕੇ ਆਪਾਂ ਛਾਣ ਕੇ ਇੱਕ ਵਧੀਆ ਜਿਹੀ ਸਪਰੇਅ ਬੋਟਲ 'ਚ ਐਡ ਕਰ ਲਓ। ਜੇ ਨਹੀਂ ਹੈਗੀ ਤਾਂ ਕੋਟਨ ਦੀ ਹੈਲਪ ਨਾਲ ਵੀ ਲਗਾ ਲਓ, ਕੋਈ ਚੱਕਰ ਨਹੀਂ ਹੈਗਾ। ਠੀਕ ਹੈ। ਲੇਕਿਨ ਇਹਦੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਈਜ਼ੀ ਹੋ ਜਾਂਦਾ, ਜੇ ਹੈ ਤਾਂ ਉਹ ਤੋਂ ਵੀ ਲਗਵਾ ਲਓ। ਠੀਕ ਹੈ। ਕਿਵੇਂ ਲਗਾਉਣਾ ਉਹ ਵੀ ਮੈਂ ਤੁਹਾਨੂੰ ਸਾਈਡ ਤੇ ਦਿਖਾ ਹੀ ਰਹੀ ਹਾਂ। ਬਹੁਤ ਹੀ ਆਪਾਂ ਇਹਨੂੰ ਆਪਣੀ ਜੜ੍ਹਾਂ ਤੇ ਲਗਾਉਣਾ ਹੈ, ਜੜ੍ਹਾਂ ਤੇ ਮਸਾਜ ਕਰਨੀ ਹੈ।
ਆਪਣੇ ਸਿਰ ਨੂੰ ਡਾਊਨ ਕਰਕੇ ਵੀ ਆਪਾਂ ਮਸਾਜ ਕਰਨੀ ਆ, ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ, ਠੀਕ ਹੈ। ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲੂਗੇ ਇਹਦੇ। ਤੇ ਆਪਾਂ ਸੱਤਵੇਂ ਦਿਨ ਦੇਖਣਾ ਕਿ ਆਪਣਾ ਹੇਅਰ ਫਾਲ ਕਿੰਨਾ ਕੰਟਰੋਲ ਹੋਇਆ ਹੈ, ਠੀਕ ਹੈ। ਤੁਸੀਂ ਵੀ ਮੇਰੇ ਨਾਲ ਇਹ ਚੈਲੰਜ ਲੈ ਸਕਦੇ ਹੋ, ਬਹੁਤ ਹੀ ਵਧੀਆ ਟੋਨਰ ਹੈ, ਯੂਜ਼ ਕਰਕੇ ਜ਼ਰੂਰ ਦੇਖੋ, ਠੀਕ ਹੈ ਜੀ। ਤੇ ਹੁਣ ਮੈਂ ਜ਼ਿਆਦਾ ਆਪਾਂ ਇਸ ਵੀਡੀਓ ਵਿੱਚ ਤੁਹਾਡਾ ਟਾਈਮ ਨਹੀਂ ਲੈਂਦੀ ਹੈਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੇ ਨਾਲ ਇਹ ਵਾਲੇ ਹੇਅਰ ਗਰੋਥ ਚੈਲੰਜ 7 ਦੇ ਵਿੱਚ ਹਿੱਸਾ ਜ਼ਰੂਰ ਲਿਓ ਤੇ ਤੁਸੀਂ ਵੀ ਆਪਣੇ ਹੇਅਰ ਬਹੁਤ ਹੀ ਵਧੀਆ ਪਾ ਸਕਦੇ ਹੋ। ਤੁਹਾਨੂੰ ਮੇਰੀ ਵੀਡੀਓ ਕਦੇ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਓ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਧਿਆਨ ਰੱਖਿਓ ਤੇ ਆਪਣੇ ਪਰਿਵਾਰ ਦਾ ਵੀ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।